ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਥਾਣਾ ਸਦਰ ਪੁਲਿਸ ਵੱਲੋਂ ਵੱਖ-ਵੱਖ ਕਥਿਤ ਪੰਜ ਦੋਸ਼ੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਕਥਿਤ ਦੋਸ਼ੀਆਂ ਵੱਲੋਂ ਕਾਫੀ ਲੰਬੇ ਸਮੇਂ ਤੋਂ ਲੋਕਾਂ ਨੂੰ ਜਿਹੜਾ ਹੈ ਨਸ਼ਿਆਂ ਦੇ ਝਾਂਸੇ ਦੇ ਵਿੱਚ ਫਸਾਇਆ ਜਾਂਦਾ ਸੀ ਤੇ ਲੋਨ ਕਰਾ ਕੇ ਲੁੱਟਿਆ ਜਾਂਦਾ ਸੀ, ਜਿਨ੍ਹਾਂ ਵਿੱਚ ਇੱਕ ਕਥਿਤ ਦੋਸ਼ੀ ਨੂੰ ਜਿਹੜਾ ਹੈ ਲੋਕਾਂ ਨੂੰ ਲੋਨ ਕਰਾਉਣ ਦੇ ਝਾਂਸੇ ਦਿੰਦਾ ਸੀ ਤੇ ਉਹਨਾਂ ਕੋਲੋਂ ਪੈਸੇ ਲੁੱਟਦਾ ਸੀ। ਤੇ ਇੱਕ ਜਿਹੜਾ ਕਥਿਤ ਦੋਸ਼ੀ ਹੈ, ਉਸ ਕੋਲੋਂ ਪੱਚੀ ਗ੍ਰਾਮ ਹੀਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ ਤੇ ਦੋ ਵਿਅਕਤੀਆਂ ਵੱਲੋਂ ਜਿਹੜਾ ਹੈ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਲੋਕਾਂ ਦੀਆਂ ਜਿਹੜੀਆਂ ਵਾਲੀਆਂ ਲੁੱਟੀਆਂ ਜਾਂਦੀਆਂ ਸਨ। ਤੇ ਇੱਕ ਹੋਰ ਜਿਹੜਾ ਵਿਅਕਤੀ ਹੈ, ਉਸ ਵੱਲੋਂ ਜਿਹੜਾ ਹੈ ਯੂਪੀ ਸਾਈਡ ਜਿਹੜੀ ਹੈ ਸੋਲਾਂ ਕਿਲੋ ਭੁੱਕੀ ਬਰਾਮਦ ਹੋਈ ਸੀ ਤੇ ਉਹ ਜਿਹੜੀ ਹੈ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਿਹਾ ਸੀ ਤੇ ਉਸ ਨੂੰ ਵੀ ਜਿਹੜਾ ਹੈ ਸਦਰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਤੇ ਇੱਕ ਜਿਹੜੀ ਔਰਤ ਹੈ ਊਸ਼ਾ ਰਾਣੀ, ਇਸ ਕੋਲੋਂ ਜਿਹੜੀਆਂ ਪੰਜ ਸੌ ਗੋਲੀਆਂ ਨੇ ਜਿਹੜੀਆਂ ਨਸ਼ੀਲੀਆਂ, ਉਹ ਵੀ ਬਰਾਮਦ ਹੋਈਆਂ ਨੇ ਤੇ ਇਹਨਾਂ ਤੇ ਹੁਣ ਸਾਰੀ ਜਿਹੜੀ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਕੀਤੀ ਜਾਣੀ ਹੈ। ਕਿਹੜੀ ਕਿਹੜੀ ਧਾਰਾ ਦੇ ਵਿੱਚ ਸਰ ਪੜਿਆ?
ਇਸ ਸੰਬੰਧ ਵਿੱਚ ਸਾਡੇ ਮਾਨਯੋਗ ਐਸਐਸਪੀ ਸ੍ਰੀ ਨਾਨਕ ਸਿੰਘ ਆਈਪੀਐਸ ਐਸਐਸਪੀ ਸਾਹਿਬ ਪਟਿਆਲਾ ਦੀ ਨਿ- ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਸਾਡੇ ਮੈਡਮ ਨੇਹਾ ਅਗਰਵਾਲ ਦੇ ਨਿਰਦੇਸ਼ ਅਨੁਸਾਰ ਕਈ ਦਿਨਾਂ ਤੋਂ ਅਸੀਂ ਨਸ਼ਿਆਂ ਦੇ ਅਤੇ ਜਿਹੜੇ ਚੋਰ ਏਰੀਏ ਵਿੱਚ ਸਾਡੇ ਕੋਈ ਠੱਗੀਆਂ ਵਗੈਰਾ ਮਾਰਦੇ ਸੀਗੇ, ਉਸ ਸੰਬੰਧੀ ਸਾਡੀ ਇੱਕ ਮੁਹਿੰਮ ਵਿੱਢੀ ਹੋਈ ਸੀ। ਇਸ ਸੰਬੰਧੀ ਮੇਰੀ ਅ, ਸਾਰੀ ਪੁਲਿਸ ਪਾਰਟੀ ਵੱਲੋਂ, ਮੇਰੇ ਥਾਣੇ ਦੀ ਵੱਲੋਂ ਕਈ ਦਿਨਾਂ ਤੋਂ ਸਰਗਰਮੀ ਨਾਲ ਕਾਫੀ ਇਹਨਾਂ ਦੀ ਭਾਲ ਕਰ ਰਹੇ ਸੀਗੇ, ਜਿਸ ਸੰਬੰਧ ਵਿੱਚ ਕੱਲ੍ਹ ਮਿਤੀ ਸੱਤ ਨੌ ਦੋ ਹਜ਼ਾਰ ਚੌਵੀ ਨੂੰ ਐਸਆਈ ਨਰਾਤਾ ਸਿੰਘ ਵੱਲੋਂ ਗੁਰਚਰਨ ਸਿੰਘ ਪੁੱਤਰ ਹਾਂਸਾ ਸਿੰਘ ਵਾਸੀ ਮਰੋੜੀ ਪਾਸੋਂ ਪੱਚੀ ਗ੍ਰਾਮ ਹੈਰੋਇਨ ਬ੍ਰੈਕਟ ਚਿੱਟਾ ਜਿਹੜਾ ਅਸੀਂ ਨੇ ਰਿਕਵਰ ਕੀਤਾ, ਉਹਦੇ ਖਿਲਾਫ ਪਰਚਾ ਦਰਜ ਕੀਤਾ, ਉਹਨੂੰ ਅਰੈਸਟ ਕੀਤਾ। ਤੇ ਬਾਕੀ ਇੱਕ ਮੁਕੱਦਮਾ ਨੰਬਰ ਇੱਕ ਸੌ ਛੱਤੀ ਦੇ ਵਿੱਚ ਜ- ਮਿਤੀ ਚੌਵੀ ਅੱਠ ਦੋ ਹਜ਼ਾਰ ਚੌਵੀ ਨੂੰ, ਠੀਕ ਹੈ, ਇੱਕ ਸਾਡਾ ਆਸਰਪੁਰ ਚੁੱਕੀ ਕੋਲੋਂ ਦੋ ਬੰਦਿਆਂ ਨੇ ਮੋਟਰਸਾਈਕਲ ਤੇ ਇੱਕ ਲੇਡੀ ਪਾਸੋਂ ਉਹਦੀਆਂ ਅੱਖਾਂ 'ਚ ਮਿਰਚਾਂ ਪਾ ਕੇ ਵਾਲੀਆਂ ਖੋਹੀਆਂ ਸੀਆਂ। ਉਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਤੇ ਉਹਨਾਂ ਪਾਸੋਂ ਜਿਹੜੀ ਵਾ- ਵਾਲੀਆਂ ਵਗੈਰਾ ਸੀਗੀਆਂ, ਅਸੀਂ ਉਹ ਰਿਕਵਰ ਕਰਾਈਆਂ ਨੇਗੀਆਂ। ਤੇ ਇੱਕ ਮੁਕੱਦਮਾ ਨੰਬਰ ਸਾਡੇ ਕੋਲੇ ਹੈਗਾ ਚੁਹੱਤਰ ਦੇ ਵਿੱਚ ਦੋਸ਼ੀ ਆ ਸੁਖਵਿੰਦਰ ਸਿੰਘ ਅ, ਉਰਫ ਹੈਰੀ ਨਾ ਬਲਜਿੰਦਰ ਸਿੰਘ ਉਰਫ ਹੈਰੀ, ਇਹ ਬੰਬਣੇ ਦਾ ਰਹਿਣ ਵਾਲਾ ਸੀ, ਪੁੱਤਰ ਲਾਭ ਸਿੰਘ। ਇਹਦੇ ਖਿਲਾਫ ਕਰੀਬ ਅੱਠ ਦਸ ਮੁਕੱਦਮੇ ਦਰਜ ਨੇ ਚਾਰ ਸੌ ਵੀਹ ਦੇ, ਜਿਹਨੇ ਲੋਨ ਦਾ ਲੋਕਾਂ ਨੂੰ ਲੋਨ ਦੇ ਝਾਂਸਾ ਦੇ ਕੇ, ਠੀਕ ਹੈ, ਇਹ ਲੋਕਾਂ ਨਾਲ ਠੱਗੀ ਮਾਰਦਾ ਸੀਗਾ। ਇਹ ਭਗੌੜਾ ਚੱਲਿਆ ਆ ਰਿਹਾ ਸੀ। ਇਹਨੂੰ ਕੱਲ੍ਹ ਅਸੀਂ ਦਿਆਲਪੁਰੇ ਤੋਂ ਮੇਰੀ ਪੁਲਿਸ ਪਾਰਟੀ ਜਾ ਕੇ ਇਹਨੂੰ ਅਰੈਸਟ ਕਰਕੇ ਲੈ ਕੇ ਆਈ ਆ। ਤੇ ਇੱਕ ਮੁਕੱਦਮਾ ਨੰਬਰ ਸਾਡੇ ਕੋਲੇ ਹੈਗਾ ਸੀਗਾ ਪਚਾਸੀ ਬਟਾ, ਇਹਦੇ ਵਿੱਚ ਜਿਹੜਾ ਹੈਗਾ ਦੀ ਸੁਖਵਿੰਦਰ ਸਿੰਘ ਉਰਫ ਤੋਤਾ ਸੀਗਾ ਤਲਵੰਡੀ ਮਲਕ ਦਾ, ਇਹਨੂੰ ਰਿਕਵਰ ਕੀਤਾ, ਗ੍ਰਿਫਤਾਰ ਕੀਤਾ ਸੀ ਨੇ। ਇਹਦੇ ਖਿਲਾਫ ਪਹਿਲਾਂ ਵੀ ਇਹ ਸੋਲਾਂ ਕੁਇੰਟਲ ਭੁੱਕੀ ਦੇ ਵਿੱਚੋਂ ਐਮਪੀ ਦੇ ਵਿੱਚੋਂ ਇਹ ਅ, ਦੋਸ਼ੀ ਹੈਗਾ ਜਿਹੜਾ ਭੱਜਿਆ ਹੋਇਆ ਤੇ ਉੱਥੇ ਇਹ ਪੀਓ ਚੱਲਿਆ ਆ ਰਿਹਾ, ਠੀਕ ਆ, ਇਹਨੂੰ ਵੀ ਅਸੀਂ ਅਰੈਸਟ ਕੀਤਾ ਕੱਲ੍ਹ। ਤੇ ਇੱਕ ਸਾਡੀ ਜਿਹੜੀ ਮੁਕੱਦਮਾ ਨੰਬਰ ਅਠਾਈ ਬਟਾ ਚੌਵੀ ਸੀ ਐਨਡੀਪੀਐਸ ਐਕਟ ਦਾ, ਇਹਦੇ ਵਿੱਚ ਸਾਡੀ ਊਸ਼ਾ ਰਾਣੀ ਸੀ ਸ਼ੇਰ ਮਾਜਰੇ ਦੀ, ਇਹਨੂੰ ਮੁਕੱਦਮੇ ਦੇ ਵਿੱਚ ਅਸੀਂ ਕੱਲ੍ਹ ਅਰੈਸਟ ਕੀਤਾ, ਜਿਨ੍ਹਾਂ ਨੂੰ ਅੱਜ ਅਸੀਂ ਸਾਰਿਆਂ ਨੂੰ ਜਿਹੜੇ ਦੋਸ਼ੀ ਨੇ ਜਿਹੜੇ ਅਰੈਸਟ ਕੀਤੇ ਨੇ, ਇਹਨਾਂ ਨੂੰ ਵੱਖ-ਵੱਖ ਕੋਰਟਾਂ ਦੇ ਵਿੱਚ ਮਾਣਯੋਗ ਅਦਾਲਤ ਵਿੱਚ ਅਸੀਂ ਪੇਸ਼ ਕਰਾਂਗੇ ਤੇ ਇਹਨਾਂ ਦਾ ਫਰਦਰ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਿਹੜੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕਰੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।